ਆਪਣੇ ਯਾਰਾਂ ਕੋਲੇ ਪਿੰਡ। ਇਹ ਆਪਣਾ ਜੀ ਸ਼ੇਰੂ ਯਾਰ, ਕੀ ਹਾਲ ਆ ਬਈ?
ਹੈਲੋ ਗਾਇਸ, ਵਧੀਆ ਬਾਈ।
ਇਹ ਆਈ ਪ੍ਰੀਤ, ਹੋਰ ਕੀ ਹਾਲ ਆ ਬਈ?
ਵਧੀਆ ਭਰਾ।
ਇਹ ਵੀ ਆਪਣੇ ਭਰਾ ਦਾ ਚੈਨਲ ਹੈ ਪੇਂਡੂ ਲਾਈਫ ਦੇ ਨਾਂ ਤੇ, ਜਰੂਰ ਸਬਸਕ੍ਰਾਈਬ ਕਰਿਓ। ਹਾਂ ਵੀ ਸ਼ੇਰੂ, ਕੀ ਹਾਲ ਆ?
ਵਧੀਆ। ਆਪਣੇ ਭਰਾ ਜਗਮੋਹਨ ਨੂੰ ਜ਼ਰੂਰ ਸਪੋਰਟ ਕਰੋ ਤੁਸੀਂ ਸਾਰੇ ਜਣੇ ਰਲ ਕੇ।
ਕੀ ਕਰ ਰਿਹਾ ਬਾਈ?
ਮੈਂ ਸ਼ਰਟ ਦੀ ਫਿਟਿੰਗ ਕਰਦਾ ਇਸ ਟਾਈਮ।
ਅੱਛਾ, ਠੀਕ। ਹੋਰ ਬਾਈ?
ਵਧੀਆ ਬਾਈ।
ਕੀ ਹਾਲ ਚਾਲ ਹੈ?
ਓਕੇ ਰਿਪੋਰਟ ਹੈ।
ਓਕੇ ਰਿਪੋਰਟਾਂ ਜਮਾਂ।
ਹਾਂ।
ਹੋਰ ਜੀ, ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਇਹ ਆ ਜੀ ਆਪਣੇ ਬਾਈ ਦੀ ਦੁਕਾਨ ਆ, ਵੇਖੋ। ਆਪਾਂ ਪਹੁੰਚੇ ਅੱਜ ਬਾਈ ਕੋਲੇ। ਇਹ ਆਪਣਾ ਯਾਰ ਸ਼ੇਰੂ ਸ਼ਰਟ ਦੀ ਕਰ ਰਿਹਾ ਫਿਟਿੰਗ।
3.5 ਕੱਢੋ
ਸ਼ਰਟ ਪਈ ਹੈ। ਇੱਥੋਂ ਬੜੀ ਕਿੰਨੀ ਆ ਚੀਜ਼।
10.5।
ਆਹ ਫਿਟਿੰਗ ਕਰਨੀ
ਹੋਰ ਬਾਈ, ਫਿਰ ਆਪਾਂ ਨੂੰ ਕਿੰਨੇ ਸਾਲ ਦਾ ਐਕਸਪੀਰੀਅੰਸ ਆ ਕੱਪੜੇ ਸਿਉਣ ਦਾ?
3.5 ਸਾਲ ਦਾ।
3.5 ਸਾਲ।
ਹੂੰ।
3.5 ਸਾਲ ਬਾਈ ਕੱਪੜੇ ਸਿਉਣ ਦਾ ਐਕਸਪੀਰੀਅੰਸ ਆ ਬਾਈ ਨੂੰ।
ਕਈ ਵਾਰੀ
ਇਹ ਸ਼ੇਰੂ
ਪੁੱਠਾ ਸਿੱਧਾ ਹੋ ਜਾਂਦਾ ਕਈ ਵਾਰੀ।
ਕਈ ਵਾਰੀ ਬਈ ਪੁੱਠਾ ਸਿੱਧਾ ਵੀ ਕੱਪੜਾ ਇਹ ਸਿਉਂ ਦਿੰਦਾ, ਪੁੱਠੀ ਸਿੱਧੀ ਸਿਉਣ ਵੀ ਲੱਗ ਜਾਂਦੀ ਹੈ ਬਾਈ ਨੂੰ। ਐਕਸਪੀਰੀਅੰਸ ਬਾਈ ਨੂੰ ਬਹੁਤ ਜ਼ਿਆਦਾ ਹਨਾ ਸ਼ੇਰੂ?
ਸੇਵਾ ਦਾ ਮੌਕਾ ਜ਼ਰੂਰ ਦਿਓ ਇੱਕ।
ਇੱਕ ਵਾਰੀ ਬਾਈ ਨੂੰ ਸੇਵਾ ਮੌਕਾ ਜ਼ਰੂਰ ਦਿਓ ਜੇ, ਬਾਈ ਕੱਪੜੇ ਬਹੁਤ ਜ਼ਿਆਦਾ ਵਧੀਆ ਸਿਉਂਦਾ ਸ਼ੇਰੂ। ਮੌਕਾ ਜ਼ਰੂਰ ਦਿਓ ਜੇ ਇੱਕ ਵਾਰੀ ਬਾਈ ਨੂੰ।
ਇਹਦੀ ਵੀਡੀਓ ਬਹੁਤ ਬਣਾਉਣ ਆਉਂਦੇ ਆ ਲੋਕ, ਦੂਰੋਂ ਦੂਰੋਂ ਪਹੁੰਚਦੇ ਆ।
ਦੂਰੋਂ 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 ਸਾਡੇ ਪਿੰਡ 'ਚ ਆਉਂਦੇ ਆ ਲੋਕੀ ਇਹ ਬਾਈ ਦੀਆਂ ਵੀਡੀਓ ਬਣਾਉਣ, ਕਿਉਂਕਿ ਬਾਈ ਇਹ ਬਹੁਤ ਜ਼ਿਆਦਾ ਮਸ਼ਹੂਰ ਆ ਸਾਡੇ ਪਿੰਡ 'ਚ। ਇਹਦਾ ਨਾਂ ਸ਼ੇਰੂ, ਪੱਕਾ ਨਾਂ ਬਾਈ ਦਾ ਹੈਗਾ ਕ੍ਰਿਸ਼ਨ, ਤੇ ਬਾਈ ਬਹੁਤ ਹੀ ਵਧੀਆ।
ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ।
ਕਿਸ਼ਨਾ ਕਿਸ਼ਨਾ ਕਹਿੰਦੇ ਆ ਬਾਈ ਨੂੰ। ਤੇ ਬਾਈ ਦਾ
ਸਾਰੇ ਕਮੈਂਟ ਕਰੋ ਰਾਧਾ ਰਾਧਾ।
ਕਮੈਂਟ ਜ਼ਰੂਰ ਕਰੋ ਵੀ ਬਾਈ ਦਾ ਕੀ ਨਾਂ ਰੱਖਿਆ ਆਪਾਂ, ਕਿਸ਼ਨਾ ਤੇ ਸ਼ੇਰੂ ਜਾਂ ਕ੍ਰਿਸ਼ਨ।
ਆ ਮਸ਼ੀਨ ਬਾਈ ਜੀ, ਆ ਮਸ਼ੀਨ ਆਪਣੀ।
ਹੈਂ, ਆਹ ਬਾਈ ਦੀ ਤੁਹਾਨੂੰ ਮਸ਼ੀਨ ਵਿਖਾਉਣੀ ਅਸੀਂ। ਆਹ ਬਾਈ ਦੀ ਮਸ਼ੀਨ ਹੈ। ਹੁਣ ਬਾਈ ਤਿਆਰ ਕਰ ਰਿਹਾ ਮਸ਼ੀਨ ਤੇ ਕੱਪੜੇ ਸਿਉਂਗਾ ਬਾਈ ਹੁਣ, ਕਿਸੇ ਨਾ ਕਿਸੇ ਦੇ ਸਿਉਣ ਲਾਊਗਾ, ਟੇਢੀ ਮੇਢੀ ਜਿਵੇਂ ਵੀ ਹੋਈ, ਹਨਾ ਬਈ।
ਰੀਲ ਆਵੇ।
ਆ ਬਾਈ ਰੀਲਾਂ ਲੱਭ ਰਿਹਾ, ਵੇਖੋ ਹੁਣ। ਆਹ ਵੇਖੋ ਤੁਸੀਂ, ਝੋਲਾ ਭਰੀ ਬੈਠਾ ਬਾਈ। ਤੁਸੀਂ ਰੀਲਾਂ ਦੀਆਂ ਵੇਖੋ, ਤੁਸੀਂ ਵੇਖੋ ਤੇ ਤੁਸੀਂ ਇੰਨੀਆਂ ਰੀਲਾਂ ਤਾਂ ਕਿਸੇ ਹੋਰ ਦੁਕਾਨ ਤੇ ਤੁਹਾਨੂੰ ਮਿਲਣੀਆਂ ਨਹੀਂ ਜਿੰਨੀਆਂ ਬਾਈ ਕੋਲੇ ਆ।
हाँ, हमारी कैंची, ये हमारा पेचकस,
ਆਹ ਬਾਈ ਦੀ ਕੈਂਚੀ ਆ। ਆ ਵੇਖੋ ਬਾਈ ਸੰਦ ਵੇਖੋ, ਕਿੱਡੇ ਕਿੱਡੇ ਸੰਦ ਆ, ਕਿੱਡੇ ਕਿੱਡੇ ਸੰਦ ਆ ਬਾਈ ਕੋਲ।
ये हमारा टेबल।
ਜੇ ਹੈ ਟੇਬਲ ਹਮਾਰਾ ਆ, ਬਾਈ ਜਿੱਥੇ ਬੈਠੂਗਾ। ਚੱਲ
अब हम इसको स्टार्ट करके दिखा रहे हैं।
ਹੁਣ ਬਾਈ ਮਸ਼ੀਨ ਨੂੰ ਸਟਾਰਟ ਕਰਕੇ ਵਿਖਾਊਗਾ ਵੀ ਸਟਾਰਟ ਕਿਵੇਂ ਹੁੰਦੀ ਹੈ। ਤਿਆਰੀ ਕਰ ਰਿਹਾ ਬਾਈ ਪੂਰੀ, ਵੇਖੋ ਫਿਰ।
ये स्विच यहाँ लगती है।
ਹਾਂ, ਯਹਾਂ ਪਰ ਸਵਿਚ ਲੱਗੇਗੀ। ਚੱਕੋ,
ਪੰਜਾਬੀ ਹੈ ਕਿ ਹਿੰਦੀ ਹੈ?
ਪੰਜਾਬੀ ਹਿੰਦੀ ਮਿਕਸ ਹੀ ਆ ਬਾਈ ਦੀ। ਹਾਂ, ਹੁਣ ਬਾਈ ਨੇ ਸਵਿਚ ਬਾਈ ਨੇ ਲਾਤੀ ਆ ਤੇ ਹੁਣ ਬਾਈ ਇਧਰੋਂ ਗੇਅਰ ਪਾਊਗਾ ਨਾ, ਹਨਾ?
ਇਹ ਥੋੜਾ ਜਿਹਾ
ਗੇਅਰ ਪਾਉਣਾ।
पहले ये मत्था टेकना होगा।
ਹਾਂ,
ਆਹ ਨਾ ਕਰਨੀ ਹੈ
ਪਹਿਲਾਂ ਬਾਈ ਮੱਥਾ ਟੇਕੂਗਾ ਨਾ। ਚੱਲ ਬਈ, ਹੁਣ ਬਾਈ ਮੱਥਾ ਟੇਕੂਗਾ ਤੇ ਹੁਣ ਬਾਈ ਕਰੂਗਾ ਸਟਾਰਟ ਮਸ਼ੀਨ ਨੂੰ।
ਆਹ ਨਾ ਮੋਢਾ ਐ ਨਾਲ ਮਾਰਨੀ ਆ ਸਲਾਈ। ਐ ਦੂਰ ਦੂਰ ਕਰਕੇ ਮਾਰੀ ਮੜੀ ਐ ਸਾਰੇ ਐ, ਉਹਨਾਂ ਨਾਲੇ ਬਾਹਾਂ ਉੱਚੀ ਹੋ ਜੂਗੀ ਤੇ ਨਾਲੇ ਤੀਰਾ ਘੱਟ ਜੂਗਾ।
ਹਾਂ, ਹੁਣ ਇਹ ਬਾਈ ਦਾ ਉਸਤਾਦ ਹੈ, ਇਹ ਵੇਖੋ ਉਸਤਾਦ ਬਾਈ ਦਾ। ਹੁਣ ਬਾਈ ਆ ਕਰੂਗਾ ਸਟਾਰਟ। ਚੱਲ
ਨਾ ਪਤਾ ਲੱਗੇ ਤਾਂ ਪੁੱਛ ਲਈ।
ਹੁਣ ਬਾਈ ਫਿਰਕੀ ਭਰ ਰਿਹਾ, ਫਿਰਕੀ ਦੇਖੋ ਬਾਈ, ਫਿਰਕੀ ਭਰ ਲਈ। ਚਲੋ ਜੀ, ਚੱਲ ਵੇਖੋ ਅੱਜ ਤੁਸੀਂ ਬਾਈ ਨੂੰ ਕੱਪੜੇ ਸਿਉਂਦੇ ਨੂੰ। ਤਜਰਬਾ ਬਹੁਤ ਆ ਬਾਈ ਕੋਲ ਕੱਪੜੇ ਸਿਉਣ ਦਾ। ਬਾਈ ਦੇ ਪਿੰਡ ਵੀ ਪੂਰੇ ਚਰਚੇ ਆਪਦੇ, ਹਨਾ ਬਈ? ਚੜਾਈ ਆ ਨਾ ਪੂਰੀ, ਲੋਕੀ ਆਉਂਦੇ ਦੂਰੋਂ ਦੂਰੋਂ ਫੋਟੋਆਂ ਕਰਾਉਣ। ਸਿੱਧੂ ਮੂਸੇ ਵਾਲੇ ਜਿੰਨੀ ਚੜਾਈ ਆ ਜੀ ਸਾਡੇ ਪਿੰਡ ਸ਼ੇਰੂ ਦੀ।
ਬੁੱਢਿਆਂ ਦੇ ਨੀਕਰ
ਇਹ ਸਪੈਸ਼ਲ ਸਪੈਸ਼ਲ ਬੁੜਿਆਂ ਦੇ ਕੱਛੇ ਸਿਉਂਦਾ।
ਕੱਚਾ ਜਿਹਾ ਰਬੜ ਹੋ ਜਾਣਾ ਮੇਰੇ ਭੈਣ ਦਾ ਕੋੜੀ ਹੈ ਕੱਲ ਨੂੰ।
ਚੱਡੀ ਗੈਂਗ ਵਾਲੇ ਸਾਰੇ ਆਉਂਦੇ, ਚੱਡੀ ਗੈਂਗ ਵਾਲੇ ਸਾਰੇ ਆਉਂਦੇ ਇਹਦੇ ਕੋਲੇ ਬਾਈ।
ਚੱਡੀ ਗੈਂਗ ਸਾਰਾ ਆਉਂਦਾ ਇਹਦੇ ਕੋਲੇ ਕਿ ਚੱਡੀਆਂ ਦੇ ਆਉਣ ਤੇ ਬੁੜਿਆਂ ਦੇ ਸਪੈਸ਼ਲ ਕੱਛੇ ਸਿਉਂਦਾ ਬਾਈ ਇਹ।
ਕੱਲ ਨੂੰ ਫੋਨ ਉਹਨੇ ਜਾਣਾ ਕੱਲ ਨੂੰ।
ਰੀਲਾਂ ਵੇਖੋ ਤੁਸੀਂ ਬਾਈ ਕੋਲੇ, ਪੂਰਾ ਝੋਲਾ ਟੈਟ ਆ, ਹਰ ਇੱਕ ਰੰਗ ਮਿਲ ਜੂ ਤੁਹਾਨੂੰ ਇੱਥੇ ਬਾਈ ਕੋਲੇ। ਜ਼ਰੂਰ ਬਾਈ ਕੋਲੇ ਪਹੁੰਚੋ ਇੱਕ ਵਾਰੀ ਕੱਪੜੇ ਸਿਉਣ। ਤੁਸੀਂ ਕਰ ਲਈ ਸਟਾਰਟ ਬਾਈ?
ਹਾਂਜੀ,
ਚੱਲ ਜੀ, ਹੁਣ ਬਾਈ ਨੇ ਮਸ਼ੀਨ ਕਰ ਲਈ ਸਟਾਰਟ, ਹੁਣ ਬਾਈ ਸਿਉਂਗਾ ਕੱਪੜੇ।
ਉਹਨੇ ਮੁੰਡਾ ਵੀ ਮਾਰਨੇ ਸਲਾਈ ਨਾਲ ਯਾਰ।
ਹਾਂ ਹਾਂ, ਦੂਰ ਕਰਕੇ ਮਾਰੀ ਮੜੀ।
ਚੈਨਲ ਆਪਣਾ ਜ਼ਰੂਰ ਲਾਈਕ ਐਂਡ ਸਬਸਕ੍ਰਾਈਬ ਕਰੋ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ, ਬਾਈ ਸ਼ੇਰੂ ਦੀਆਂ, ਸਪੈਸ਼ਲ ਬਾਈ ਸ਼ੇਰੂ ਦੀਆਂ ਵੀਡੀਓ। ਚੱਲ ਚੱਲ ਬਾਈ, ਟੇਕਿਆ ਧਰਤੀ ਮਾਂ ਨੂੰ ਮੱਥਾ ਬਾਈ ਨੇ। ਜ਼ੁਲਫਾਂ ਵੇਖੋ ਤੁਸੀਂ ਬਾਈ ਦੀਆਂ, ਬੱਬੂ ਮਾਨ ਵਰਗੀ।
ਲੈ ਚਲੋ ਜੀ, ਲੱਗ ਪਿਆ ਬਾਈ ਸਟਾਰਟ ਕਰਨਾ ਹੁਣ ਕੰਮ। ਸਪੈਸ਼ਲ ਬੁੜੇ ਸੰਪਰਕ ਕਰ ਸਕਦੇ ਆ ਬਾਈ ਨੂੰ, ਬੁੜਿਆਂ ਦੇ ਕੱਛੇ ਸਿਉਂਦਾ ਬਾਈ ਸਪੈਸ਼ਲ।
ਮਾਰਨੀ ਕਿਹੜੇ ਹਿਸਾਬ ਨਾਲ ਹੈ ਯਾਰ? ਹੈਂ, ਮਾਰਨੀ ਕਿਹੜੇ ਹਿਸਾਬ ਨਾਲ ਹੈ ਜੱਸੇ?
ਹਾਂ ਲੈ ਆ ਵੇਖ ਲਓ ਸਾਡਾ ਉਸਤਾਦ ਬਾਈ, ਪਤਾ ਹੈ ਨਹੀਂ ਬਾਈ ਮਾਰਨੀ ਕਿਵੇਂ ਆ ਸਿਉਣ, ਵੇਖ ਲਓ ਬਾਈ ਨੂੰ।
ਆਪਾਂ ਨੂੰ ਲਾ ਦਿੰਦੇ ਇਹ ਮਾਰਨੀ ਸੀ ਨਾ।
ਹਾਂ, ਦੂਰ ਕਰ ਲੈ ਮੜੀ।
ਯਾ
ਮਾੜਾ ਦੂਰ ਕਰ ਲੈ ਤੇ ਹੁਣ ਤਾਂ ਚੱਕ ਹੋਊਗਾ, ਚੱਕਿਆ ਜਾਊਗਾ।
ਹੂੰ।
ਹੁਣ ਤਾਂ ਚੱਕਿਆ ਜਾਊਗਾ।
ਮੈਂ ਬਾਈ ਸ਼ੇਰੂ। ਯਾ ਸ਼ਰਟ ਸਿਉਂ ਰਿਹਾ, ਸ਼ਰਟ ਹੈ ਬਾਈ, ਹੈ ਬਾਈ, ਹੈ ਹਾਂਜੀ,
ਪਹਿਲੇ ਵਾਰ। ਹਾਂਜੀ। ਥੋੜਾ ਵਾਲ ਪੈ ਚੁੱਕਿਆ, ਥੋੜਾ ਵਾਲ ਪੈ ਚੁੱਕਿਆ।
ਹੈ ਥੋੜਾ ਜਿਹਾ ਵਾਲ ਪੈ ਚੁੱਕਿਆ ਕਹਿੰਦਾ ਬਾਈ, ਥੋੜਾ ਜਿਹਾ ਗਲਤ ਹੋ ਗਿਆ ਕੰਮ, ਸਿਉਣ ਗਲਤ ਵੱਜ ਗਈ।
ਹੂੰ।
ਹੁਣ ਦੁਬਾਰਾ ਪਿਆ ਲਵੇ ਪਿਆ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀਗਾ।
ਹੂੰ। ਹੂੰ।
ਹਾਂ, ਹੁਣ ਬਾਈ ਝੜੂਗਾ
ਉਹਦਾ ਬੰਦਾ ਨਹੀਂ ਜਿਹੜਾ ਇਹ
ਕਿਵੇਂ
ਉਹਦਾ ਵਜਦੇ ਨਹੀਂ ਇਹਨੂੰ ਮਜਬੂਰ ਮਾਰਨਾ
ਵੱਜਦੇ ਕਿਉਂ ਨਹੀਂ?
ਬਾਹਰ ਪੈਂਦਾ ਕੱਖਾ ਯਾਰ।
ਵਾਲ ਪਾਤਾ ਨਹੀਂ ਤਾਂ
ਤਾਂ ਹੀ ਕਹਿੰਦੇ ਚੱਡੀਆਂ ਛੱਡ ਦੇ, ਇਹ ਆ ਕੰਮ 'ਚ ਧਿਆਨ ਦੇ।
ਬੁੜਿਆਂ ਦੇ ਕੱਛੇ ਛੱਡਦੇ ਸਿਉਣੇ ਤੂੰ, ਸ਼ਰਟਾਂ ਪੈਂਟਾਂ ਸਿਆ ਕਰ ਕੁੜਤੇ ਪਜਾਮੇ।
ਤੇ ਬੁੜਿਆਂ ਦਾ ਮੋਹ ਪਿਆਰ ਬਾਹਲਾ ਇਹਨਾਂ ਨੂੰ।
ਇਹ ਸਾਡੇ ਬਾਈ ਦਾ ਬੁੜਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਮੋਹ ਪਿਆਰ ਇਹਦਾ, ਤਾਂ ਹੀ ਇਹਦਾ ਧਿਆਨ ਘੱਟ ਦਿੰਦਾ ਸ਼ਰਟਾਂ ਪੈਂਟਾਂ 'ਚ, ਇਕੱਲੇ ਕੱਛੇ ਸਿਉਂਦਾ ਉਹਨਾਂ ਦੇ ਤੇ ਚੱਡੀਆਂ। ਚੱਡੀ ਗੈਂਗ ਵਾਲੇ ਬਹੁਤ ਆਉਂਦੇ ਆ ਇਹਦੇ ਕੋਲ, ਆਏ ਰਹਿੰਦੇ ਆ ਦਿਨ 'ਚ ਦੋ ਤਿੰਨ ਬੰਦੇ ਤਾਂ ਆਉਂਦੇ ਹੀ ਆਉਂਦੇ ਆ ਸਪੈਸ਼ਲ ਇਹਦੇ ਕੋਲ।
ਐਂ ਭੀੜੀ ਕਰ ਦਿੰਦੇ ਯਾਰ ਵਾਲ।
ਤੇ ਬੁੜੇ ਦਾ ਪਤਾ ਹੀ ਨਹੀਂ ਕਿੰਨੇ ਕੁ ਆਉਂਦੇ ਦਿਨ 'ਚ ਇਹਦੇ ਕੋਲ ਕੱਛੇ ਸਿਉਣ ਵਾਸਤੇ।
ਇਹ ਮੂੰਹ ਮਾਰ ਕੇ ਪੈਂਦਾ ਹੀ ਯਾਰ ਬਸ।
ਮਾੜਾ ਤਾਂ ਪੈਂਦਾ,
ਆ ਪੈਂਦਾ ਪਿਆ।
ਕਾਹਦਾ ਪੈਂਦਾ?
ਉਸਤਾਦ ਜੀ ਪੁੱਛ ਰਹੇ ਵਾਲ ਕਾਹਤੋਂ ਪੈਂਦਾ।
ਕੰਮ ਲੱਗਦਾ ਵਿਗਾੜਤਾ ਸ਼ੇਰੂ ਨੇ ਪੂਰਾ। ਹੁਣ ਉਸਤਾਦ ਜੀ ਮੂਹਰੇ ਹੋਏ ਆ। ਚੱਕ, ਉਸਤਾਦ ਨੂੰ ਸਪੈਸ਼ਲ ਮੇਜ਼ ਦਿੱਤਾ। ਚੱਕ, ਸ਼ੇਰੂ ਖੜ ਗਿਆ ਹੁਣ ਬਈ। ਚੱਕ, ਕੱਛਾਂ 'ਚ ਦਿੱਤੀਆਂ ਬਾਹਾਂ ਸ਼ੇਰੂ ਨੇ, ਪੂਰਾ ਫੋਕਸ ਸ਼ੇਰੂ ਦਾ। ਯਾ ਸ਼ੇਰੂ, ਹੈਂਸੀ ਬਹੁਤ ਵੱਡੀ ਹੋ ਗਈ ਤੇਰੀ।
ਜਵਾਨੀ ਆ ਗਈ।
ਜਵਾਨੀ ਫੁੱਟ ਰਹੀ ਸਾਡੇ ਮੁੰਡੇ ਦੇ। ਕੋਈ ਕੁੜੀ ਕਾੜੀ ਹੋਵੇ ਤਾਂ ਦੱਸਿਓ, ਭਾਵੇਂ ਛੜੀ ਛਾਂਟਣੀ ਹੋਵੇ।
ਦਾੜੀ ਵੀ ਆ ਗਈ।
ਦਾੜੀ ਵੇਖੋ ਤੁਸੀਂ, ਦਾੜੀ ਵੇਖੋ ਤੁਸੀਂ ਲੈ। ਛੜੀ ਛਾਂਟ ਹੋਵੇ ਭਾਵੇਂ ਕੋਈ ਮਰਜ਼ੀ ਹੋਵੇ, ਕਿਹੋ ਜਿਹੀ ਹੋਵੇ, ਲੂਲੀ ਲੰਗੜੀ ਚੱਲ ਜੂਗੀ।